ਮਲਚਿੰਗ ਆਲੀ ਲਸਣ ਆਪਣੀ ਬਿਰਲੀ ਜ਼ਰੂਰ ਲੱਗੀ ਹੋਈ ਹੈ, ਪਰ ਲਸਣ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋਗੇ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵਾਧਾ ਹੋ ਰਿਹਾ ਹੈਗਾ। ਬਿਰਲੀ ਲਾਉਣ ਦਾ ਫਾਇਦਾ ਕੀ ਆ ਆਪਾਂ ਨੂੰ? ਬਿਰਲੀ ਲਾਉਣ ਦੇ ਨਾਲ ਇੱਕ ਵਾਰ ਆਪਾਂ ਨੂੰ ਇਹ ਤਾਂ ਲੱਗਦਾ ਕਿ ਫਸਲ ਆਪਣੀ ਬਿਰਲੀ ਹੈ, ਪਰ ਜਿਹੜਾ ਗੰਢੀ ਦਾ ਸਾਈਜ਼ ਹੈ ਤੇ weight ਆ ਉਹ ਬਹੁਤ ਬਣਦਾ ਹੈਗਾ। ਇਹ ਚੀਜ਼ ਆਪਾਂ ਲਗਭਗ ਪਿਛਲੇ 3 ਸਾਲ ਤੋਂ ਦੇਖ ਰਹੇ ਹਾਂਗੇ। ਫਿਰ ਵੀ ਥੋੜ੍ਹੀ ਬਹੁਤੀ ਸੰਘਣੀ ਲਾ ਕੇ ਆਪਾਂ ਤਜਰਬੇ ਕਰਦੇ ਰਹਿੰਦੇ ਹਾਂ, ਉਹ ਵੀ ਤੁਹਾਨੂੰ ਜਿਹੜਾ ਆਪਾਂ ਦਿਖਾਉਣੇ ਆਂਗੇ ਵੀ ਸੰਘਣੀ ਲਾਈ ਹੈ ਜਿਹੜੀ, ਇਹ ਤਾਂ ਜਿਵੇਂ ਇੱਕ ਵੱਟ ਦੇ ਉੱਪਰ ਆਪਣੀਆਂ ਦੋ ਦੋ ਲਾਈਨਾਂ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਕਾਫੀ ਲੰਮਾ ਚੌੜਾ ਏਰੀਆ ਜਿਹੜਾ ਆਪਾਂ ਲਾਇਆ ਹੋਇਆ ਹੈਗਾ। ਇੱਧਰ ਦੂਜੇ ਪਾਸੇ ਆਪਣੇ ਕੋਲੇ ਨਾ ਤਿੰਨ ਤਿੰਨ ਚਾਰ ਚਾਰ ਵੀ ਗੰਢੀਆਂ ਲਾਈਆਂ ਆਪਾਂ ਇੱਕ ਬੈੱਡ ਦੇ ਉੱਪਰ। ਬੈੱਡ ਥੋੜ੍ਹੇ ਚੌੜੇ ਜ਼ਰੂਰ ਹੈਗੇ ਆ, ਪਰ ਗਰੋਥ ਨਹੀਂ ਇਹਦੇ ਨਾਲ ਦੀ ਹੈਗੀ ਗੀ। ਬਿਰਲੀ ਦੇ ਵਿੱਚ ਆਪਾਂ ਨੂੰ ਇਹ ਫਾਇਦਾ ਜ਼ਰੂਰ ਹੁੰਦਾ ਕਿ ਗਰੋਥ ਬਹੁਤ ਵਧੀਆ ਮਿਲਦੀ ਹੈ। ਜਿਵੇਂ ਇੱਧਰ ਆਪਣੇ ਲੱਗੀ ਹੋਈ ਹੈਗੀ, ਇਹਦੇ 'ਚ ਆਪਣੇ ਤਿੰਨ ਤਿੰਨ ਚਾਰ ਚਾਰ ਗੰਢੀਆਂ ਲੱਗੀਆਂ ਹੋਈਆਂ ਤੇ ਗਰੋਥ ਤੁਸੀਂ ਉਹਦੇ ਮੁਕਾਬਲੇ ਇੱਧਰ ਲਸਣ ਦੀ ਦੇਖ ਸਕਦੇ ਹੋ ਬਹੁਤ ਘੱਟ ਹੈਗੀ। ਪੀਲੀ ਵੀ ਪੈ ਰਹੀ ਹੈ ਲਸਣ, ਪਰ ਉਹ ਬਿਲਕੁਲ ਕਾਲੇ ਰੰਗ ਦੀ, ਯਾਨੀ ਕਿ ਗੂੜ੍ਹੇ ਹਰੇ ਰੰਗ ਦੇ ਵਿੱਚ ਲਸਣ ਹੈਗੀ ਹੈ ਤੇ ਇੱਧਰ ਥੋੜ੍ਹਾ ਜਿਹਾ ਪੀਲਾਪਣ ਆਪਾਂ ਨੂੰ ਲਸਣ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਇਸੇ ਤਰ੍ਹਾਂ ਹੀ ਲਗਾਤਾਰ ਆਪਣੇ ਸਾਰੀਆਂ ਫਸਲਾਂ ਦੇ ਉੱਪਰ ਤਜਰਬੇ ਚੱਲਦੇ ਰਹਿੰਦੇ ਆ ਤੇ ਤੁਹਾਡੇ ਨਾਲ ਆਪਾਂ ਸਾਂਝੇ ਕਰਦੇ ਰਹਿੰਦੇ ਆ। ਧੰਨਵਾਦ ਜੀ।